ਭਾਰਤ ਵਿੱਚ ਦੁਨੀਆ ਦੀ income inequality ਸਭ ਤੋਂ ਵੱਧ ਹੈ। ਭਾਰਤ ਵਿੱਚ ਜੋ ਸਿਰਫ ਦਸ ਤੋਂ ਵੀਹ ਲੱਖ ਲੋਕ ਹਨ, ਇਨਕਮ ਦੇ ਮਾਮਲੇ 'ਚ ਉਹ ਓਨੇ ਹੀ ਅਮੀਰ ਹਨ ਜਿੰਨੇ ਦਸ ਤੋਂ ਵੀਹ ਲੱਖ ਅਮਰੀਕਨ ਜਾਂ ਦਸ ਤੋਂ ਵੀਹ ਲੱਖ ਯੂਰਪੀਅਨ। ਇਹ ਗੱਲ ਚੰਗੀ ਤਰ੍ਹਾਂ ਸਮਝੋ। ਜੇਕਰ ਭਾਰਤ ਵਿੱਚ ਇਨਕਮ ਦੀ ਲਿਸਟ ਬਣਾਈ ਜਾਵੇ ਤਾਂ ਜੋ ਸਭ ਤੋਂ ਉੱਚੀ ਆਮਦਨ ਵਾਲੇ ਇੱਕ ਜਾਂ ਦੋ ਮਿਲੀਅਨ ਲੋਕ ਹਨ, ਉਹਨਾਂ ਦੀ ਆਮਦਨ ਉਨੀ ਹੀ ਹੈ ਜਿੰਨੀ ਸਭ ਤੋਂ ਉੱਚੀ ਆਮਦਨ ਵਾਲੇ ਅਮਰੀਕਨ ਜਾਂ ਯੂਰਪੀਅਨ ਲੋਕਾਂ ਦੀ ਹੈ। ਭਾਰਤ ਇੰਨਾ ਅਮੀਰ ਦੇਸ਼ ਹੈ, ਪਰ ਸਾਰਾ ਪੈਸਾ ਸਿਰਫ ਉੱਪਰਲੇ ਜ਼ੀਰੋ ਪੁਆਇੰਟ ਇੱਕ ਜਾਂ ਜ਼ੀਰੋ ਪੁਆਇੰਟ ਪੰਜ ਫੀਸਦੀ ਲੋਕਾਂ ਦੇ ਹੱਥ ਵਿੱਚ ਹੈ। ਭਾਰਤ ਬਹੁਤ ਬਹੁਤ ਅਮੀਰ ਹੈ, ਪਰ ਉਹ ਸਾਰਾ ਪੈਸਾ ਕੁਝ ਗਿਣਤੀ ਦੇ ਹੱਥਾਂ 'ਚ ਹੀ ਰਹਿ ਗਿਆ ਹੈ। ਅਤੇ ਜੋ ਹੁਣ ਅਰਾਵਲੀ ਨਾਲ ਹੋ ਰਿਹਾ ਹੈ, ਉਹ ਉਸੇ ਲੰਬੀ ਚੱਲ ਰਹੀ ਕੜੀ ਦਾ ਇੱਕ ਹੋਰ ਹਿੱਸਾ ਹੈ, ਜਿਸ ਵਿੱਚ ਗਰੀਬ ਕੋਲੋਂ ਜੋ ਥੋੜਾ ਬਹੁਤ ਵੀ ਕੁਝ ਬਚਿਆ ਹੋਇਆ ਸੀ, ਉਹ ਵੀ ਖੋਹ ਕੇ ਅਮੀਰ ਨੂੰ ਦਿੱਤਾ ਜਾ ਰਿਹਾ ਹੈ। ਇਹੀ ਤਾਂ income inequality ਹੈ। ਗੱਲ ਸਮਝ ਆ ਰਹੀ ਹੈ? ਤਾਂ ਤੁਸੀਂ ਗਲਤ ਵੇਖ ਰਹੇ ਹੋ ਜੇ ਤੁਸੀਂ ਕਹਿ ਰਹੇ ਹੋ ਕਿ ਇਹ ਤਾਂ ਅਰਾਵਲੀ ਨਾਲ ਕੁਝ ਹੋ ਰਿਹਾ। ਇਹ ਅਰਾਵਲੀ ਨਾਲ ਨਹੀਂ ਹੋ ਰਿਹਾ, ਇਹ ਅਮੀਰ ਤੇ ਗਰੀਬ ਵਿਚਕਾਰ ਕੁਝ ਚੱਲ ਰਿਹਾ ਹੈ। ਤੁਸੀਂ ਕਹਿੰਦੇ ਹੋ ਕਿ ਇਸ ਦਾ ਪ੍ਰਭਾਵ ਸਾਡੇ ਤੇ ਵੀ ਪਵੇਗਾ। ਕੀ ਪ੍ਰਭਾਵ ਪਵੇਗਾ? ਅਸੀਂ ਇੱਥੇ ਹਾਲ 'ਚ ਬੈਠੇ ਹਾਂ, ਠੰਡੀ ਹਵਾ ਚੱਲ ਰਹੀ ਹੈ, ਕੀ ਪ੍ਰਭਾਵ ਪੈਣਾ ਹੈ? ਤੁਹਾਨੂੰ ਕਦੇ ਪਾਣੀ ਦੀ ਘਾਟ ਮਹਿਸੂਸ ਹੋਈ ਹੈ? ਉਲਟ ਤੁਹਾਡੇ ਕੋਲ ਵੱਡੀਆਂ ਕਾਰਾਂ ਹਨ, ਵੱਡੀਆਂ ਐਸਯੂਵੀ ਹਨ, ਤੁਸੀਂ ਤਾਂ ਖੁਸ਼ ਹੋਵੋਗੇ। ਤੁਸੀਂ ਕਹੋਗੇ ਵਿਕਾਸ ਹੋ ਰਿਹਾ ਹੈ। ਵਿਕਾਸ ਵੇਖੋ, ਮਾਈਨਸ ਪਹਾੜ ਤੇ ਚੌੜੀ ਸੜਕ ਬਣ ਗਈ। ਤੁਹਾਨੂੰ ਇਹ ਨਹੀਂ ਦਿਸਦਾ ਕਿ ਉਸ ਚੌੜੀ ਸੜਕ ਨੇ ਜ਼ਮੀਨ ਹੇਠਲੇ ਪਾਣੀ ਦੇ ਸਰੋਤ ਨੂੰ ਨੁਕਸਾਨ ਪਹੁੰਚਾਇਆ ਹੈ। ਹੇਠਾਂ ਸਭ ਕੁਝ ਨਸ਼ਟ ਹੋ ਗਿਆ, ਉਸ ਸੜਕ ਦੇ ਥੱਲੇ ਸਭ ਕੁਝ ਬਰਬਾਦ ਹੋ ਗਿਆ, ਪਰ ਉੱਤੇ ਉੱਤੇ ਚਮਕੀਲੀਆਂ ਤੇ ਚੌੜੀਆਂ ਸੜਕਾਂ ਦਿਖਾਈ ਦੇ ਰਹੀਆਂ ਹਨ। ਤੁਸੀਂ ਖੁਸ਼ ਹੋ ਜਾਂਦੇ ਹੋ। ਜਦੋਂ ਵੀ ਕੋਈ ਵੱਡੀ ਲੋਕ ਸਿਹਤ ਸੰਬੰਧਿਤ ਸਮੱਸਿਆ ਖੜੀ ਹੁੰਦੀ ਹੈ ਤਾਂ ਉਸ ਦਾ ਪ੍ਰਭਾਵ ਬਿਲਕੁਲ ਨਾ ਬਰਾਬਰੀ ਵਾਲਾ ਹੁੰਦਾ ਹੈ। ਸਭ ਤੋਂ ਵੱਧ ਮਾਰੇ ਜਾਂਦੇ ਹਨ ਗਰੀਬ ਹੀ, ਮੱਧ ਵਰਗ ਤੇ ਵੀ ਘੱਟ ਪ੍ਰਭਾਵ ਪੈਂਦਾ ਹੈ। ਇਸ ਲਈ ਤੁਸੀਂ ਵੇਖ ਰਹੇ ਹੋ ਕਿ ਕਿਸੇ ਵੱਡੀ ਆਵਾਜ਼ ਨੇ ਇਸ ਵਿਸ਼ਿਆਂ ਤੇ ਕੁਝ ਨਹੀਂ ਕਿਹਾ।